ਕੋਰਟ ਦੇ ਵਿੱਚ ਪਹੁੰਚੀ ਹੈ। ਤਾਂ ਇਸ ਬੱਸ ਦੇ ਵਿੱਚ ਉਹਨਾਂ ਸਾਰੇ ਮੁਲਜ਼ਮਾਂ ਨੂੰ ਜੋ ਹੈ ਲੈ ਕੇ ਪੁਲਿਸ ਜਿਹੜੀ ਹੈ ਉਹ ਅਜਨਾਲਾ ਕੋਰਟ ਦੇ ਵਿੱਚ ਪਹੁੰਚ ਚੁੱਕੀ ਹੈ। ਤਾਂ ਇਹਨਾਂ ਦੀ ਜਿਹੜੀ ਪੇਸ਼ੀ ਹੈ ਔਰ ਪੇਸ਼ੀ ਤੋਂ ਬਾਅਦ ਹੁਣ ਪੁਲਿਸ ਵੱਲੋਂ ਇਹਨਾਂ ਦਾ ਜਿਹੜਾ ਰਿਮਾਂਡ ਹੈ ਉਹ ਹਾਸਲ ਕੀਤਾ ਜਾਣਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਫੋਰਸ ਜਿਹੜੀ ਹੈ ਉਹ ਇੱਥੇ ਤਾਇਨਾਤ ਕੀਤੀ ਗਈ ਹੈ, ਇਸੇ ਕਰਕੇ ਕਿ ਇਹਨਾਂ ਲੋਕਾਂ ਨੂੰ ਜੋ ਹੈ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇ ਔਰ ਕਿਸੇ ਤਰ੍ਹਾਂ ਦੀ ਇਹਨਾਂ ਦੇ ਨਾਲ ਗੱਲਬਾਤ ਜੋ ਹੈ ਉਹ ਨਾ ਮੀਡੀਆ ਕਰ ਸਕੇ, ਇਸ ਕਰਕੇ ਇੰਨੀ ਜ਼ਿਆਦਾ ਜਿਹੜੀ ਫੋਰਸ ਹੈ ਉਹ ਤਾਇਨਾਤ ਕੀਤੀ ਗਈ। ਤਾਂ ਹੁਣ ਇਹਨਾਂ ਨੂੰ ਜੋ ਹੈ ਅਦਾਲਤ ਦੇ ਵਿੱਚ ਲੈ ਕੇ ਪੁਲਿਸ ਪਹੁੰਚ ਚੁੱਕੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦਾ ਜਿਹੜਾ ਕਾਫਲਾ ਹੈ, ਤਾਂ ਹੁਣ ਇਹਨਾਂ ਨੂੰ ਜਿਹੜਾ ਹੈ ਉਹ ਇਸ ਬੱਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੈ ਕੇ ਪੁਲਿਸ ਪਹੁੰਚੀ ਹੈ। ਤਾਂ ਅਜਨਾਲਾ ਕੋਰਟ ਦੇ ਵਿੱਚ ਇਹਨਾਂ ਦੀ ਜਿਹੜੀ ਪੇਸ਼ੀ ਹੈ ਉਹ ਹੋਣ ਜਾ ਰਹੀ ਹੈ। ਹੁਣ ਥੋੜੀ ਦੇਰ ਦੇ ਵਿੱਚ ਇਹਨਾਂ ਨੂੰ ਇਸ ਗੱਡੀ ਦੇ ਵਿੱਚੋਂ ਜੋ ਹੈ ਉਤਾਰ ਕੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਤਾਂ ਇਸ ਵੇਲੇ ਅਹਿਮ ਤਸਵੀਰਾਂ ਜਿਹੜੀਆਂ news18 ਤੇ ਤੁਸੀਂ ਦੇਖ ਰਹੇ ਹੋ, ਪੁਲਿਸ ਫੋਰਸ ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਦੇ ਵਿੱਚ ਤਾਇਨਾਤ ਕੀਤੀ ਗਈ ਹੈ। ਤਾਂ ਅਜਨਾਲਾ ਕੋਰਟ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ ਅੱਜ ਇਹਨਾਂ ਸਾਰਿਆਂ ਦੀ ਪੇਸ਼ੀ ਜਿਹੜੀ ਹੈ ਉਹ ਹੋਣੀ ਹੈ, ਕਿਉਂਕਿ 20 ਮਾਰਚ ਨੂੰ ਜੋ ਹੈ 20 ਮਾਰਚ ਤੱਕ ਇਹਨਾਂ ਦਾ ਜਿਹੜਾ ਟ੍ਰਾਂਜ਼ਿਟ ਰਿਮਾਂਡ ਹੈ ਉਹ ਪੁਲਿਸ ਨੇ ਹਾਸਲ ਕੀਤਾ ਸੀ ਔਰ 20 ਮਾਰਚ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਪੁਲਿਸ ਨੇ ਹੋਰ ਰਿਮਾਂਡ ਜਿਹੜਾ ਉਹ ਹਾਸਲ ਕਰਨਾ ਹੈ। ਤਾਂ ਅੱਜ ਕੋਰਟ ਦੇ ਵੱਲੋਂ ਕੀ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਂਦੀ ਹੈ, ਕੀ ਆਦੇਸ਼ ਦਿੱਤੇ ਜਾਂਦੇ ਨੇ, ਫਿਲਹਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅਜਨਾਲਾ ਕੋਰਟ ਦੀਆਂ ਇਸ ਵੇਲੇ ਅਸੀਂ ਸਾਂਝੀਆਂ ਕਰ ਰਹੇ ਹਾਂ। ਤਾਂ ਇਹਨਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿ ਪੁਲਿਸ ਜਿਹੜੀ ਹੈ ਉਹ ਇਹਨਾਂ 7 ਮੁਲਜ਼ਮਾਂ ਨੂੰ ਜੋ ਹੈ ਲੈ ਕੇ ਇਸ ਵੇਲੇ ਅਜਨਾਲਾ ਕੋਰਟ ਦੇ ਵਿੱਚ ਪਹੁੰਚ ਚੁੱਕੀ ਹੈ। ਤਾਂ Amritpal Singh ਨੂੰ ਲੈ ਕੇ ਹਾਲਾਂਕਿ ਦੱਸਿਆ ਜਾ ਰਿਹਾ ਕਿ ਥੋੜਾ ਸਮਾਂ ਜ਼ਰੂਰ ਲੱਗੇਗਾ। ਤਾਂ ਅੰਮ੍ਰਿਤਪਾਲ ਨੂੰ 20 25 ਦਿਨਾਂ ਦੇ ਵਿੱਚ ਜੋ ਹੈ ਪੁਲਿਸ ਪੰਜਾਬ ਦੇ ਵਿੱਚ ਲੈ ਕੇ ਆਏਗੀ, ਪਰ ਬਾਕੀ ਜਿਹੜੇ ਸਾਥੀ ਨੇ ਉਹਨਾਂ ਨੂੰ ਜੋ ਹੈ ਪੰਜਾਬ ਪੁਲਿਸ ਲੈ ਕੇ ਅੱਜ ਅਜਨਾਲਾ ਕੋਰਟ ਦੇ ਵਿੱਚ ਪਹੁੰਚੀ ਹੈ, ਕਿਉਂਕਿ ਅਜਨਾਲਾ ਕੋਰਟ ਦੇ ਉੱਤੇ ਜਿਹੜਾ ਉਸ ਵੇਲੇ ਜਦੋਂ ਪ੍ਰਦਰਸ਼ਨ ਕੀਤਾ ਗਿਆ ਉਸ ਵੇਲੇ ਇਹ ਗੱਲ ਇਲਜ਼ਾਮ ਲੱਗੇ ਕਿ ਪੁਲਿਸ ਥਾਣੇ ਨੂੰ ਜੋ ਹੈ ਉਹ ਉਸ ਦੇ ਉੱਤੇ ਕਬਜ਼ਾ ਕੀਤਾ ਗਿਆ ਔਰ ਉਹਨਾਂ ਇਲਜ਼ਾਮਾਂ ਦੇ ਤਹਿਤ ਔਰ ਜਿਹੜੀ FIR ਦਰਜ ਹੋਈ ਸੀ ਅਜਨਾਲਾ ਥਾਣੇ ਦੇ ਵਿੱਚ, ਉਸੇ ਦੇ ਤਹਿਤ ਹੀ ਪੁਲਿਸ ਜੋ ਹੈ ਅੱਜ ਇਹਨਾਂ ਸਾਰੇ ਮੁਲਜ਼ਮਾਂ ਨੂੰ ਲੈ ਕੇ ਅਜਨਾਲਾ ਕੋਰਟ ਦੇ ਵਿੱਚ ਪਹੁੰਚੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਗੱਡੀ ਜਿਹੜੀ ਹੈ ਉਹ ਅੱਗੇ ਲਗਾ ਦਿੱਤੀ ਗਈ ਹੈ ਤਾਂ ਕਿ ਕਿਸੇ ਦੀ ਵੀ ਕੋਈ ਤਸਵੀਰ ਜਿਹੜੀ ਹੈ ਉਹ ਕਿਸੇ ਕੈਮਰੇ ਦੇ ਵਿੱਚ ਕੈਦ ਨਾ ਹੋ ਸਕੇ। ਤਾਂ ਪੁਲਿਸ ਵੱਲੋਂ ਮੀਡੀਆ ਕਰਮੀਆਂ ਨੂੰ ਵੀ ਇੱਥੋਂ ਜੋ ਹੈ ਹੁਣ ਹਟਾਇਆ ਜਾ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਫੋਰਸ ਤਾਇਨਾਤ ਕੀਤੀ ਗਈ ਸੀ ਔਰ ਕਿਸੇ ਦੀ ਵੀ ਕੋਈ ਤਸਵੀਰ ਜਿਹੜੀ ਹੈ ਕਿਸੇ ਕੈਮਰੇ ਦੇ ਵਿੱਚ ਨਾ ਆ ਸਕੇ, ਉਸ ਕਰਕੇ ਜੋ ਹੈ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਗੱਡੀ ਦੇ ਵਿੱਚ ਇਹਨਾਂ ਨੂੰ ਲੈ ਕੇ ਪੁਲਿਸ ਪਹੁੰਚੀ ਹੈ, ਉਸ ਦੇ ਵਿੱਚੋਂ ਜੋ ਹੈ ਇਹਨਾਂ ਨੂੰ ਉਤਾਰਿਆ ਜਾਣਾ ਸੀ, ਪਰ ਉਸ ਗੱਡੀ ਦੇ ਅੱਗੇ ਵੀ ਇੱਕ ਹੋਰ ਗੱਡੀ ਜਿਹੜੀ ਹੈ ਉਹ ਲਗਾ ਦਿੱਤੀ ਗਈ ਹੈ ਚਿੱਟੇ ਰੰਗ ਦੀ, ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਨੀਲੇ ਰੰਗ ਦੀ ਜਿਹੜੀ ਗੱਡੀ ਹੈ ਉਸ ਦੇ ਵਿੱਚ ਸਾਰੇ ਜਿਹੜੇ Amritpal Singh ਦੇ ਸਾਥੀ ਉਹਨਾਂ ਨੂੰ ਲੈ ਕੇ ਪੁਲਿਸ ਆਈ ਹੈ, ਪਰ ਉਸ ਦੇ ਅੱਗੇ ਇੱਕ ਹੋਰ ਗੱਡੀ ਲਗਾ ਦਿੱਤੀ ਗਈ ਤਾਂ ਕਿ ਕਿਸੇ ਦੀ ਕੋਈ ਤਸਵੀਰ ਜਿਹੜੀ ਹੈ ਕਿਸੇ ਵੀ ਕੈਮਰੇ ਦੇ ਵਿੱਚ ਕੈਦ ਨਾ ਹੋ ਸਕੇ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੀ ਤਸਵੀਰ ਜਿਹੜੀ ਹੈ ਉਹ ਦਿਖਾਈ ਜਾ ਸਕੇ, ਕਿਉਂਕਿ 7 ਜਿਹੜੇ ਮੁਲਜ਼ਮ ਨੇ ਜਿਨ੍ਹਾਂ ਨੂੰ ਕਿ ਹੁਣ ਤੱਕ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਰੱਖਿਆ ਗਿਆ ਸੀ, ਤਾਂ ਉਹਨਾਂ 7 ਮੁਲਜ਼ਮਾਂ ਨੂੰ ਅੱਜ ਅਜਨਾਲਾ ਕੋਰਟ ਦੇ ਵਿੱਚ ਲੈ ਕੇ ਜੋ ਹੈ ਪੁਲਿਸ ਪਹੁੰਚੀ ਹੈ। ਤਾਂ ਇਹਨਾਂ 7 ਮੁਲਜ਼ਮਾਂ ਨੂੰ ਅੱਜ ਜੋ ਹੈ ਉਹ ਪੇਸ਼ ਕੀਤਾ ਜਾਣਾ ਹੈ। ਤਸਵੀਰਾਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਫੋਰਸ ਵੀ ਤੈਨਾਤ ਹੈ ਔਰ ਇਸੇ ਰਸਤੇ ਤੋਂ ਜੋ ਹੈ ਉਹ ਇਹਨਾਂ ਮੁਲਜ਼ਮਾਂ ਨੂੰ ਪੁਲਿਸ ਵੱਲੋਂ ਅਦਾਲਤ ਦੇ ਅੰਦਰ ਲਿਜਾਇਆ ਜਾਣਾ ਹੈ। ਤਾਂ ਤਸਵੀਰਾਂ ਇਸ ਵੇਲੇ ਅਸੀਂ ਸਾਂਝੀਆਂ ਕਰ ਰਹੇ ਹਾਂ ਅਜਨਾਲਾ ਕੋਰਟ ਤੋਂ, ਜਿੱਥੇ ਕਿ ਪੁਲਿਸ ਫੋਰਸ ਵੱਡੀ ਗਿਣਤੀ ਦੇ ਵਿੱਚ ਤੈਨਾਤ ਕੀਤੀ ਗਈ ਹੈ ਤਾਂ ਕਿ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾ ਸਕੇ ਔਰ ਪੁਲਿਸ ਵੱਲੋਂ ਰਿਮਾਂਡ ਜੋ ਹੈ ਉਹ ਹਾਸਲ ਕੀਤਾ ਜਾਣਾ ਹੈ। ਇਸ ਵੇਲੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਉਸੇ ਗੱਡੀ ਦੀਆਂ, ਜਿਸ ਗੱਡੀ ਦੇ ਵਿੱਚ ਇਹਨਾਂ ਸਾਰੇ ਮੁਲਜ਼ਮਾਂ ਨੂੰ ਜੋ ਬਿਠਾ ਕੇ, ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਗੱਡੀ ਜਿਹੜੀ ਹੈ ਹੋਰ ਅੱਗੇ ਕਰ ਦਿੱਤੀ ਗਈ ਹੈ ਤਾਂ ਕਿ ਇਹਨਾਂ ਦੀ ਕੋਈ ਵੀ ਤਸਵੀਰ ਜਿਹੜੀ ਹੈ ਉਹ ਕੈਮਰੇ ਦੇ ਵਿੱਚ ਨਾ ਆ ਸਕੇ। ਤਾਂ ਪੁਲਿਸ ਕਿਉਂ ਅਜਿਹਾ ਕਰ ਰਹੀ ਹੈ, ਇਸ ਬਾਰੇ ਤਾਂ ਪੁਲਿਸ ਅਧਿਕਾਰੀ ਜਿਹੜੇ ਨੇ ਉਹ ਸਪਸ਼ਟ ਤੌਰ ਤੇ ਦੱਸ ਸਕਦੇ ਨੇ, ਪਰ ਤੁਸੀਂ ਦੇਖ ਸਕਦੇ ਹੋ ਕਿ ਇੰਨੀ ਜ਼ਿਆਦਾ ਪੁਲਿਸ ਫੋਰਸ ਜਿਹੜੀ ਹੈ ਉਹ ਤੈਨਾਤ ਕੀਤੀ ਗਈ ਹੈ ਔਰ ਇਹਨਾਂ ਮੁਲਜ਼ਮਾਂ ਦੀ ਕੋਈ ਤਸਵੀਰ ਜਿਹੜੀ ਹੈ ਕੈਮਰੇ ਦੇ ਵਿੱਚ ਨਾ ਕੈਦ ਹੋ ਸਕੇ, ਉਸ ਕਰਕੇ ਤੁਸੀਂ ਦੇਖ ਸਕਦੇ ਹੋ ਕਿ ਜਿਸ ਬੱਸ ਦੇ ਵਿੱਚ ਇਹਨਾਂ ਨੂੰ ਲਿਆਂਦਾ ਗਿਆ ਉਸ ਦੇ ਅੱਗੇ ਇੱਕ ਹੋਰ ਗੱਡੀ ਜਿਹੜੀ ਹੈ ਉਹ ਲਗਾ ਦਿੱਤੀ ਗਈ ਹੈ। ਤਾਂ ਇੱਕ ਵਾਰ ਮੈਂ ਬਾਹਰ ਦੀ ਵੀ ਤਸਵੀਰ ਦਿਖਾ ਦਿਆਂ ਕਿ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ ਜਾਂ Amritpal Singh ਦੇ ਰਿਸ਼ਤੇਦਾਰ ਜਿਹੜੇ ਨੇ ਉਹ ਇਸ ਵੇਲੇ ਅਦਾਲਤ ਦੇ ਬਾਹਰ ਮੌਜੂਦ ਨੇ ਔਰ ਜਿਹੜੀ ਅਦਾਲਤ ਦੀ ਜਿਹੜੀ ਮੇਨ ਦੀਵਾਰ ਹੈ, ਜਿੱਥੇ ਮੇਨ ਗੇਟ ਹੈ, ਉਸ ਦੇ ਬਾਹਰ ਇਹ ਸਾਰੇ ਲੋਕ ਜਿਹੜੇ ਨੇ ਉਹ ਇੰਤਜ਼ਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰ ਤੁਸੀਂ ਦੇਖ ਸਕਦੇ ਹੋ ਕਿ ਬੱਸ ਦੇ ਵਿੱਚ ਜਿਹੜੇ ਮੁਲਜ਼ਮ ਨੇ ਉਹ ਬੈਠੇ ਹੋਏ ਨੇ। ਤਾਂ ਤਸਵੀਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਇਸ ਬੱਸ ਦੇ ਵਿੱਚ ਜਿਹੜੇ ਮੁਲਜ਼ਮ ਨੇ ਉਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਬਿਲਕੁਲ ਸਾਹਮਣੇ ਜੋ ਹੈ ਉਹ ਨੀਲੇ ਰੰਗ ਦੀ ਬੱਸ ਹੈ ਜਿਸ ਦੇ ਵਿੱਚ ਪੁਲਿਸ ਮੁਲਾਜ਼ਮ ਨੇ ਔਰ ਉਹ ਜਿਹੜੇ Amritpal Singh ਦੇ 7 ਸਾਥੀ ਨੇ ਉਹ ਇਸੇ ਬੱਸ ਦੇ ਵਿੱਚ ਹੀ ਬੈਠੇ ਹੋਏ ਨਜ਼ਰ ਆ ਰਹੇ ਨੇ। ਤਸਵੀਰ ਅਸੀਂ ਐਕਸਕਲੂਸਿਵ ਤਸਵੀਰਾਂ ਜਿਹੜੀਆਂ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਇਸ ਬੱਸ ਦੇ ਵਿੱਚ Amritpal Singh ਦਾ ਇੱਕ ਸਾਥੀ ਜਿਹੜਾ ਉਹ ਨਜ਼ਰ ਆ ਰਿਹਾ ਹੈ ਔਰ 7 ਜਿਹੜੇ ਕੁੱਲ ਮੁਲਜ਼ਮ ਨੇ ਅਜਨਾਲਾ ਦੇ ਵਿੱਚ ਜਿਹੜੀ FIR ਦਰਜ ਹੋਈ ਸੀ। ਤਾਂ ਇਹ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਮੁਲਾਜ਼ਮ ਨਜ਼ਰ ਆ ਰਹੇ ਨੇ ਔਰ ਬੱਸ ਦੇ ਵਿੱਚ ਸੱਤ ਸਾਥੀ ਜਿਹੜੇ ਨੇ ਅੰਮ੍ਰਿਤਪਾਲ ਦੇ, ਉਹ ਇਸ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੋ ਲੋਕ ਜਿਹੜੇ ਨੇ ਉਹ ਇਸ ਤਸਵੀਰ ਦੇ ਵਿੱਚ ਦਿਖਾਈ ਦੇ ਰਹੇ ਨੇ ਔਰ ਇੱਕ Amritpal Singh ਦੇ ਚਾਚਾ ਹਰਜੀਤ ਸਿੰਘ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ Amritpal Singh ਦਾ ਚਾਚਾ ਹਰਜੀਤ ਸਿੰਘ ਔਰ ਹੋਰ ਜਿਹੜੇ ਸਾਥੀ ਨੇ ਉਹ ਇਸ ਤਸਵੀਰ ਦੇ ਵਿੱਚ ਸਪਸ਼ਟ ਤੌਰ ਤੇ ਦੇਖੇ ਜਾ ਸਕਦੇ ਨੇ। ਤਾਂ ਹੁਣ ਇਹਨਾਂ ਨੂੰ ਬੱਸ ਦੇ ਵਿੱਚੋਂ ਉਤਾਰਿਆ ਜਾਣ ਲੱਗਾ ਹੈ ਔਰ ਇਹ ਸ਼ਾਇਦ ਪ੍ਰਧਾਨ ਮੰਤਰੀ ਬਾਜੇਕੇ ਦੀ ਤਸਵੀਰ ਹੈ, ਹਾਲਾਂਕਿ ਸਪਸ਼ਟ ਨਹੀਂ ਕੀਤਾ ਜਾ ਸਕਦਾ। ਤਾਂ ਬਹੁਤ ਦੂਰ ਤੋਂ ਅਸੀਂ ਜ਼ੂਮ ਕਰਕੇ ਬੱਸ ਦੇ ਬਿਲਕੁਲ ਅੰਦਰ ਦੀ ਤਸਵੀਰ ਦਿਖਾ ਰਹੇ ਹਾਂ। ਹੁਣ ਇਹਨਾਂ ਨੂੰ ਬੱਸ ਦੇ ਵਿੱਚੋਂ ਜੋ ਹੈ ਬਾਹਰ ਲਿਜਾਇਆ ਜਾ ਰਿਹਾ, ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੈ ਔਰ ਕੋਰਟ ਦੇ ਵਿੱਚ ਪੇਸ਼ ਜੋ ਹੈ ਕਰਨ ਤੋਂ ਬਾਅਦ ਪੁਲਿਸ ਵੱਲੋਂ ਰਿਮਾਂਡ ਹਾਸਲ ਕੀਤਾ ਜਾਣਾ ਹੈ। ਤਾਂ ਤਸਵੀਰਾਂ ਇਸ ਵੇਲੇ ਅਜਨਾਲਾ ਕੋਰਟ ਤੋਂ ਅਸੀਂ ਦਿਖਾ ਰਹੇ ਹਾਂ ਔਰ ਉਸ ਬੱਸ ਦੀਆਂ ਤਸਵੀਰਾਂ ਜਿਸ ਦੇ ਵਿੱਚ ਕਿ ਜਿਹੜੇ 7 ਦੇ 7 ਮੁਲਜ਼ਮ ਜਿਨ੍ਹਾਂ ਨੂੰ ਬਿਠਾ ਕੇ ਪੁਲਿਸ ਲੈ ਕੇ ਪਹੁੰਚੀ। ਇਸ ਵੇਲੇ ਬਾਹਰ ਦੀ ਵੀ ਤਸਵੀਰ ਦੇਖੋ ਕਿ ਮੀਡੀਆ ਦੇ ਨਾਲ ਨਾਲ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਨੇ ਜਾਂ ਉਹਨਾਂ ਦੇ ਜਿਹੜੇ ਕਰੀਬੀ ਨੇ ਉਹ ਵੀ ਇੱਥੇ ਪਹੁੰਚੇ ਸੀ, ਪਰ ਕਿਸੇ ਨੂੰ ਵੀ ਅਦਾਲਤ ਦੇ ਅੰਦਰ ਨਹੀਂ ਜਾਣ ਦਿੱਤਾ ਗਿਆ। ਬਾਹਰ ਇਸ ਵੇਲੇ ਸਾਰੇ ਜਿਹੜੇ ਲੋਕ ਨੇ ਉਹ ਮੌਜੂਦ ਨੇ ਔਰ ਥੋੜੀ ਦੇਰ ਦੇ ਵਿੱਚ ਅਦਾਲਤ ਦੇ ਅੰਦਰ ਇਹਨਾਂ ਨੂੰ ਲਿਜਾਇਆ ਜਾਣਾ ਹੈ। ਬਾਹਰ ਤੁਸੀਂ ਦੇਖ ਸਕਦੇ ਹੋ ਪੁਲਿਸ ਫੋਰਸ ਹੈ, ਮੀਡੀਆ ਕਰਮੀ ਨੇ ਔਰ ਉਸ ਤੋਂ ਇਲਾਵਾ ਜਿਹੜੇ ਅੰਮ੍ਰਿਤਪਾਲ ਦੇ ਰਿਸ਼ਤੇਦਾਰ ਜਾਂ ਜਿਹੜੇ ਉਹਦੇ ਸੱਤ ਸਾਥੀ ਨੇ ਉਹਨਾਂ ਦੇ ਰਿਸ਼ਤੇਦਾਰ ਨੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਇਸ ਵੇਲੇ ਤੁਸੀਂ ਦੇਖੋ ਕਿ ਅਦਾਲਤ ਦਾ ਮੇਨ ਗੇਟ ਹੈ ਜਿਸ ਨੂੰ ਕਿ ਬੰਦ ਕੀਤਾ ਗਿਆ ਹੈ ਔਰ ਪੁਲਿਸ ਫੋਰਸ ਦੀ ਤੈਨਾਤੀ ਤੁਸੀਂ ਦੇਖ ਸਕਦੇ ਹੋ। ਸਾਹਮਣੇ ਜਿਹੜੀ ਨੀਲੇ ਰੰਗ ਦੀ ਬੱਸ ਨਜ਼ਰ ਆ ਰਹੀ ਹੈ ਉਸ ਦੇ ਵਿੱਚ ਇਹਨਾਂ ਸੱਤ ਮੁਲਜ਼ਮਾਂ ਨੂੰ ਜੋ ਹੈ ਉਹ ਅਦਾਲਤ ਦੇ ਵਿੱਚ ਲਿਆਂਦਾ ਗਿਆ ਹੈ ਔਰ ਅਦਾਲਤ ਦੇ ਵਿੱਚ ਹੁਣ ਪੇਸ਼ੀ ਜਿਹੜੀ ਹੈ ਉਹ ਇਹਨਾਂ ਦੀ ਕੀਤੀ ਜਾ ਰਹੀ ਹੈ। ਕਿੰਨੀ ਦੇਰ ਅਦਾਲਤ ਦੇ ਵਿੱਚ ਇਹ ਸੁਣਵਾਈ ਚੱਲਦੀ ਹੈ, ਉਸ ਤੋਂ ਬਾਅਦ ਸਪਸ਼ਟ ਹੋਏਗਾ ਕਿ ਪੁਲਿਸ ਵੱਲੋਂ ਕਿੰਨੇ ਦਿਨਾਂ ਦਾ ਰਿਮਾਂਡ ਇਹਨਾਂ ਦਾ ਜਿਹੜਾ ਉਹ ਹਾਸਲ ਕੀਤਾ ਜਾਂਦਾ, ਕਿਉਂਕਿ 20 ਮਾਰਚ ਤੱਕ ਇਹਨਾਂ ਦਾ ਜਿਹੜਾ ਟ੍ਰਾਂਜ਼ਿਟ ਰਿਮਾਂਡ ਹੈ ਉਹ ਅਸਾਮ ਦੇ ਵਿੱਚੋਂ ਪੁਲਿਸ ਵੱਲੋਂ ਹਾਸਲ ਕੀਤਾ ਗਿਆ ਸੀ। ਪੁਲਿਸ ਦੀ ਇੱਕ ਟੀਮ ਜਿਹੜੀ ਹੈ ਉਹ ਲਗਾਤਾਰ ਅਸਾਮ ਦੇ ਵਿੱਚ ਡਟੀ ਹੋਈ ਸੀ। ਡਿਬਰੂਗੜ੍ਹ ਜੇਲ੍ਹ ਤੋਂ ਇਹਨਾਂ ਨੂੰ ਜੋ ਹੈ ਦਿੱਲੀ ਲਿਆਂਦਾ ਗਿਆ ਔਰ ਦਿੱਲੀ ਤੋਂ ਪੰਜਾਬ ਪੁਲਿਸ ਜੋ ਹੈ ਉਹ ਇਹਨਾਂ ਨੂੰ ਲੈ ਕੇ ਅੰਮ੍ਰਿਤਸਰ ਪਹੁੰਚੀ ਔਰ ਅੰਮ੍ਰਿਤਸਰ ਤੋਂ ਬਾਅਦ ਅੱਜ ਅਜਨਾਲਾ ਦੇ ਵਿੱਚ ਇਹਨਾਂ ਦੀ ਜਿਹੜੀ ਪੇਸ਼ੀ ਹੈ ਉਹ ਕਰਵਾਈ ਜਾ ਰਹੀ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ, ਕਿਉਂਕਿ ਸੁਰੱਖਿਆ ਦਾ ਜਿਹੜਾ ਹਵਾਲਾ ਹੈ ਉਹ ਦਿੱਤਾ ਜਾ ਰਿਹਾ ਕਿ ਇਹਨਾਂ ਜਿਹੜੇ 7 ਮੁਲਜ਼ਮ ਨੇ Amritpal Singh ਦੇ ਨਾਲ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਤਾਂ ਉਹਨਾਂ 7 ਮੁਲਜ਼ਮਾਂ ਨੂੰ ਅਸਾਮ ਤੋਂ ਲੈ ਕੇ ਅੱਜ ਪੰਜਾਬ ਪਹੁੰਚੀ ਹੈ ਪੁਲਿਸ। ਤਾਂ ਹੁਣ ਕੋਰਟ ਦੇ ਵਿੱਚ ਪੇਸ਼ ਕਰਨ ਤੋਂ ਬਾਅਦ ਇਹ ਸਪਸ਼ਟ ਹੋਏਗਾ ਕਿ ਆਖਿਰਕਾਰ ਪੰਜਾਬ ਪੁਲਿਸ ਇਹਨਾਂ ਦਾ ਕਿੰਨੇ ਦਿਨ ਦਾ ਰਿਮਾਂਡ ਜਿਹੜਾ ਉਹ ਹਾਸਲ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ, ਤਾਂ ਕਿੰਨੀ ਦੇਰ ਇਹ ਪੇਸ਼ੀ ਚੱਲਦੀ ਹੈ। ਪੇਸ਼ੀ ਤੋਂ ਬਾਅਦ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਸਪਸ਼ਟ ਹੋਣਗੀਆਂ। ਪਰ ਇਸ ਵੇਲੇ ਦੀ ਵੱਡੀ ਜਾਣਕਾਰੀ ਇਹੀ ਹੈ ਕਿ 7 ਮੁਲਜ਼ਮ ਜਿਹੜੇ ਅਜਨਾਲਾ ਥਾਣੇ ਦੇ ਵਿੱਚ ਜਦੋਂ ਪ੍ਰਦਰਸ਼ਨ ਕੀਤਾ ਗਿਆ ਸੀ ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਵੱਲੋਂ। ਉਸ ਤੋਂ ਬਾਅਦ ਥਾਣੇ ਦੇ ਉੱਤੇ ਕਬਜ਼ਾ ਕਰਨ ਦੇ ਇਲਜ਼ਾਮ ਲੱਗੇ ਔਰ ਉਸੇ FIR ਤੋਂ ਬਾਅਦ ਇਹਨਾਂ ਸਾਰੇ ਮੁਲਜ਼ਮਾਂ ਦੇ ਉੱਤੇ NSA ਲਗਾਈ ਗਈ ਸੀ ਔਰ NSA ਲੱਗਣ ਤੋਂ ਬਾਅਦ ਇਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਗਿਆ ਸੀ। ਔਰ ਅੱਜ ਜੋ ਹੈ ਲਗਭਗ 2 ਸਾਲ ਤੋਂ ਬਾਅਦ ਇਹਨਾਂ ਨੂੰ ਅੱਜ ਪੰਜਾਬ ਪੁਲਿਸ ਜਿਹੜੀ ਹੈ ਉਹ ਅਜਨਾਲਾ ਕੋਰਟ ਦੇ ਵਿੱਚ ਪੇਸ਼ੀ ਦੇ ਲਈ ਲੈ ਕੇ ਪਹੁੰਚੀ ਹੈ ਔਰ ਪੇਸ਼ੀ ਤੋਂ ਬਾਅਦ ਸਪਸ਼ਟ ਹੋਏਗਾ ਕਿ ਆਖਿਰਕਾਰ punjab police ਇਹਨਾਂ ਦਾ ਕਿੰਨੇ ਦਿਨ ਦਾ ਰਿਮਾਂਡ ਹਾਸਲ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ। ਜੀ
ਬਿਲਕੁਲ।